ਮੇਰਾ ਸਿਰ ਖਾ ਲਿਆ ਨਾ ਤੁਸੀਂ, ਦੇਖ ਲਿਓ, ਤੁਹਾਨੂੰ ਬਦਲਾ ਲੈਣਾ ਈ ਚੁਣ ਚੁਣ ਕੇ।
ਲੈ ਦੇ ਬਦਲੇ ਆ।
ਇਹ ਇਹ ਤੇਰੀ ਔਕਾਤ ਹੈਗੀ? ਨਹੀਂ ਫਿਰ ਇਹ ਕਿਉਂ ਬਕਵਾਸ ਕਰਦੀ?
ਬੋਲਦੀ ਜਾ। ਵਧੀਆ ਤੇ ਉਹਦੀ ਮੰਮੀ ਸਮਝਾਵੇ ਨਾ ਸਮਝਾਵੇ, ਤੂੰ ਕਹਿ।
ਬਦਲੇ ਲੈਣੇ, ਬਦਲੇ ਲੈਣੇ ਤੁਸੀਂ ਪੰਜਾਬੀਆਂ ਨਾਲ ਪੰਗਾ ਲੈ ਕੇ ਦੇਖ ਲਿਓ ਫੇ।
ਆ ਦੇ।
ਆਹ ਤੇ ਗਾਲਾਂ ਕੱਢਦੀ, ਗਾਲਾਂ ਕੱਢਦੀ ਆ।
ਮੈਂ ਕਿਹਾ ਆਇਓ ਜਰਾ, ਦੇਖੋ ਤਾਂ ਪੰਗਾ ਪਾ ਲਿਆ ਤੇ ਗੋਲਡੀ ਨੇ ਇਹਨੂੰ ਤੇ ਦੇਖੋ ਕਿੱਦਾਂ ਹੋਇਆ। ਗਾਣੇ ਕਿਹਨੇ ਲਗਾਏ ਹੋਆ ਇਹ? ਗੋਲਡੀ, ਗੋਲਡੀ, ਇਹ ਤਾਂ ਦੇਖ ਲੈ ਆਸੇ ਪਾਸੇ ਵੀ ਕੋਈ ਰਹਿੰਦਾ ਆ। ਇਹਨਾਂ ਦਾ ਦੇਖ ਲੈ, ਕੋਈ ਆਸੇ ਪਾਸੇ ਰਹਿੰਦਾ, ਬੱਚੇ ਉਹਨਾਂ ਦੇ ਪੜ੍ਹਦੇ ਪਏ ਆ। ਹੈ ਤੂੰ ਇੰਨਾ ਸ਼ੋਰ ਮਚਾਇਆ ਆ।
ਨਹੀਂ ਨਹੀਂ, ਕਾਲਾਂ
ਉਹਨੂੰ ਕਹਿ ਨਾ ਮਾਰੇ ਯਾਰ। ਮਾਰ ਨਾ, ਓ ਭਈਆ, ਮਾਰ ਨਾ, ਬੈਠ।
ਨਾ ਕਰੋ। ਅਸੀਂ ਤੁਹਾਨੂੰ ਮਾਰਨੇ ਨੂੰ ਨਹੀਂ ਕਹਿੰਦੇ, ਆਪਾਂ ਤੈਨੂੰ ਕਹਿੰਦੇ ਉਹ ਕੁੜੀ ਇਹ ਤਾਂ ਹੱਥੋਂ ਪਾਈ ਤੇ ਆ ਗਈ।
ਹੱਥੋਂ ਪਾਈ ਵੀ ਆ ਕੇ ਬੈਠ।
ਕੱਲ ਨੂੰ ਏਦਾਂ ਦਾ ਸਾਡੇ ਤੇ ਇਲਜ਼ਾਮ ਲਾਉਂਦੀ ਇਹ ਹੈ।
ਮੈਂ ਕੁਛ ਕਿਹਾ ਨਾ ਬਸ,
ਇਹ ਤਾਂ ਹੱਥੋਂ ਪਾਈ ਤੇ ਉੱਤਰ ਆਈ ਸਾਡੇ ਨਾਲ।
ਮੈਂ ਸਿਰਫ ਪਿਆਰ ਨਾਲ ਕਿਹਾ ਇਹਨੂੰ ਇੱਕ।
ਦੀਦੀ, ਇਹਨੂੰ ਕੁਛ ਨਹੀਂ ਕਿਹਾ, ਇਹਨੂੰ ਇਹ ਕਿਹਾ ਕਿ ਗਾਣੇ ਕਰ ਲਾ।
ਨਹੀਂ, ਡੰਡੇ ਨਾਲ ਨਹੀਂ, ਤੁਸੀਂ ਉਦਾਂ ਸਮਝਾਓ ਨਾ, ਡੰਡੇ ਨਾਲ ਨਹੀਂ।
ਉਹ ਉਹ ਇਹਨਾਂ ਦੀ ਸਿਰਦਰਦੀ, ਡੰਡੇ ਨਾਲ ਸਮਝਾਉਣਾ ਕਿੱਦਾਂ ਸਮਝਾਉਣਾ ਇਹਨਾਂ ਨੇ?
ਹਜੇ ਰੋਸ਼ਨੀ ਨਹੀਂ ਕਦੀ ਬਦਤਮੀਜ਼ੀ ਨਾਲ ਬੋਲੀ, ਇਹਨੂੰ ਬੋਲਣ ਦਾ ਢੰਗ ਹੀ ਨਹੀਂ
ਤੁਸੀਂ ਬੰਦੇ ਲੈ ਕੇ ਇੱਧਰ ਆਓ ਇਕੱਠੇ ਹੋ ਕੇ।
ਹੈ। ਨਹੀਂ ਚੱਕਦੇ ਪਏ, ਤੂੰ ਲਾ ਲਾ ਆਪਣੇ ਤੋਂ, ਮੈਂ ਕਰਦੀ ਸੀ ਫੋਨ।
ਤੂੰ ਕਾਕੇ ਨੂੰ ਕਹਿ ਬੁਲਾ ਕੇ ਲੈ ਕੇ ਆ ਉਹਨਾਂ ਨੂੰ ਜਰਾ। ਨਹੀਂ, ਇਹ ਧੱਕ ਤੈਨੂੰ ਤਾਂ ਕਦੇ ਲੱਗ ਗਈ।
ਧੱਕਾ ਮੇਰੀ ਆਹ ਤਾਂ ਸਿੰਗੀ ਤੋੜ ਦਿੱਤੀ ਆਹ ਤਾਂ।
ਹਾਂ,
ਮੇਰਾ ਸਿਰ ਖਾ ਲਿਆ ਨਾ ਤੁਸੀਂ, ਦੇਖ ਲਿਓ, ਤੁਹਾਨੂੰ ਬਦਲਾ ਲੈਣਾ ਈ ਚੁਣ ਚੁਣ ਕੇ।
ਲੈ ਦੇ ਬਦਲੇ ਆ।
ਇਹ ਇਹ ਤੇਰੀ ਔਕਾਤ ਹੈਗੀ? ਨਹੀਂ ਫਿਰ ਇਹ ਕਿਉਂ ਬਕਵਾਸ ਕਰਦੀ?
ਬੋਲਦੀ ਜਾ। ਵਧੀਆ ਤੇ ਉਹਦੀ ਮੰਮੀ ਸਮਝਾਵੇ ਨਾ ਸਮਝਾਵੇ, ਤੂੰ ਕਹਿ।
ਬਦਲੇ ਲੈਣੇ, ਬਦਲੇ ਲੈਣੇ ਤੁਸੀਂ ਪੰਜਾਬੀਆਂ ਨਾਲ ਪੰਗਾ ਲੈ ਕੇ ਦੇਖ ਲਿਓ ਫੇ।
ਆ ਦੇ। ਮੈਂ ਕਿਹਾ ਆਇਓ ਜਰਾ, ਦੇਖੋ ਤਾਂ ਪੰਗਾ ਪਾ ਲਿਆ ਤੇ ਗੋਲਡੀ ਨੇ ਇਹਨੂੰ ਤੇ ਦੇਖੋ ਕਿੱਦਾਂ ਹੱਥੋਂ ਪਾਈ ਹੋ ਗਈ ਸਾਡੇ ਨਾਲ।
ਆਹ ਤੇ ਗਾਲਾਂ ਕੱਢਦੀ, ਗਾਲਾਂ ਕੱਢਦੀ ਆ, ਗਾਲਾਂ ਕੱਢਦੀ ਆ। ਕੱਢ ਲੋ ਗਾਲਾਂ, ਕੱਢੋ ਗਾਲਾਂ।
ਸਾਰਿਆਂ ਨੂੰ ਇਕੱਠੇ ਕਰਕੇ ਲਿਆਇਓ ਜਰਾ, ਹੱਥੋਂ ਪਾਈ ਹੋ ਗਈ।
ਤੁਹਾਨੂੰ ਨਾ ਇੱਥੋਂ ਕਢਾਇਆ ਨਾ ਹੁਣ ਤੁਸੀਂ ਕਿਉਂ ਸਾਨੂੰ ਜਰਾ ਕ- ਮੈਂ ਕਿਹਾ ਤੁਹਾਨੂੰ ਨਾ ਇੱਥੋਂ ਕਢਾਇਆ, ਤੁਸੀਂ ਕਿਉਂ
ਆਇਓ ਆਇਓ ਜਰਾ। ਤੂੰ ਰੋਕਿਆ ਯਾਰ, ਤੂੰ ਬਸ ਕਰ ਯਾਰ। ਨਹੀਂ ਯਾਰ, ਮੈਂ ਤਾਂ ਕੁਝ ਕਿਹਾ ਹੀ ਨਹੀਂ। ਤੂੰ ਰਹੀ ਨਹੀਂ ਪੜ੍ਹ ਲੈ ਜਾ ਕੇ।
ਵਾਲੀ ਹੁਣ ਸਾਡੇ ਕੋ ਇੱਥੇ ਸਾਰੇ ਪੰਜਾਬੀ ਐਸੇ ਕਰਕੇ ਇਕੱਠੇ ਹੋਏ ਸੀ ਤੁਹਾਡੇ ਹੀ ਨਾ ਕਾਂਡਾ ਕਰਕੇ, ਜਿਹੜਾ ਤੁਸੀਂ ਨੇ ਗੰਦ ਪਾਇਆ ਵਾ। ਨਹੀਂ ਨਹੀਂ, ਇਹ ਬੋਲੀ ਕਿੱਦਾਂ?
नहीं नहीं चुप भाई, चुप चुप। भैया, आप लोगों को नहीं बोल रहे, गोल्डी को मैंने यही बोला कि लड़की पढ़ रही है तो बच्चे ट्यूशन वाले पढ़े, कहती पढ़ी जाना।
दबका मारा मारा पहले, इससे पहले दबका मारा, बिटिया बाजा ना बजाओ, ठीक है?
हाँ हाँ हाँ।
इसको दबका दो तीन टाइम मारा।
ਇਹਨੂੰ ਕਿ- ਇਹਨਾਂ ਇਹਨੂੰ ਕਿਹਾ ਵੀ ਇਹੀ ਆ ਕਿ ਨਾ ਕਰ।
भै- भैया, मैंने तो प्यार से ही बोला ना कि गोल्डी आवाज मत रहा।
ਮੈਂ ਤੁਹਾਨੂੰ ਮੈਂ ਤੁਹਾਨੂੰ ਵੀਡੀਓ ਵੀ ਪਾ ਦਿੰਦੀ ਆ।
नहीं,
फिर दूसरे पर दूसरे पर पर ये कल पर हरे हरे।
ਭਈਆ, ਤੈਨੂੰ ਤੁਹਾਨੂੰ ਵੀਡੀਓ ਵੀ ਪਾ ਦਿੰਦੀ, ਤੁਹਾਨੂੰ ਵੀ ਸੈਂਡ ਕਰ ਦਿੰਦੀ ਜੇ ਜੋ ਇਹ ਬੋਲੀ ਆ।
मैं सिर्फ यही बोली, गोल्डी धीरे आवाज कर बच्चे पढ़ रही है, बच्चे पढ़।
ਕਹਿੰਦੀ ਅਸੀਂ ਕੀ ਕਰੀਏ?
हमको मालूम है कि हाँ, दबका इनके इसकी मम्मी से पूछ लो, हम इनको मारा था पहले।
हाँ, तो इसको बोलने की तमीज नहीं, बड़ों के साथ कैसे ਨਹੀਂ
ਨਹੀਂ, ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਨਾ ਕੀ ਕੁਛ ਹੋਇਆ ਵਾ? ਤੁਹਾਨੂੰ ਪਤਾ ਨਾ ਕੀ ਕੁਛ ਹੋਇਆ? ਫਿਰ ਇਹਨੂੰ ਬੋਲਣਾ ਨਹੀਂ ਆਉਂਦਾ? ਇਹਨੂੰ ਇਹਨੂੰ ਉਹਨਾਂ ਨੇ ਇਹੀ ਕਿਹਾ ਕਿ
ਉਹ ਕਹਿੰਦਾ
इसके मम्मी से बोला था कि बिटिया बाजा रहा।
ਥੋੜੀ ਥੋੜੀ ਅਕਲ ਕਰ ਲਾ।
ਮੰਨਦੀ ਹੈ, ਤੁਹਾਨੂੰ ਕੀ ਲੈਣਾ ਦੇਣਾ?
ਹੈ?
ਬੋਲਣ ਦੀ।
ਤੁਹਾਨੂੰ ਕੀ ਲੈਣਾ ਦੇਣਾ? ਉਦਾਂ ਤੂੰ ਸਕੂਲ ਪੜ੍ਹਦੀ ਪਈ ਆ। ਇਹਨੇ ਚੁੰਨੀਆਂ ਲਾਈਆਂ, ਆਹ ਦੇਖੋ।
ਸਾਡਾ ਮਾਮਾ।
ਇਹਨੇ ਚੁੰਨੀ ਇਹਨੇ ਚੁੰਨੀ ਕਿਉਂ ਲਾਈ? ਨਹੀਂ, ਇਹਨੇ ਚੁੰਨੀ ਕਿਉਂ ਲਾਈ?
ਯਾਰ, ਤੁਸੀਂ ਕਰਦੇ ਵੀ ਡਰਾਮਾ।
ਅਸੀਂ ਕਾਹਦਾ ਡਰਾਮਾ ਕੀਤਾ?
ਡੀਜੇ ਬਜਾ ਸੀ, ਬੋਲਦੇ ਸੀ ਅਸੀਂ।
ਰੋਸ਼ਨੀ, ਤੇਰੇ ਸਾਹਮਣੇ ਮੈਂ ਪਿਆਰ ਨਾਲ ਬੋਲੀ ਨਾ, ਮੈਂ ਕੁਛ ਕਿਹਾ?
ਮੈਨੂੰ ਛੱਡ ਦੇ।
ਯਾਰ, ਤੂੰ ਪਾਗਲ ਆ ਕੀ? ਨਹੀਂ, ਇਹਨੇ ਆਪ ਪੰਗਾ ਲਿਆ ਰਜਨੀ, ਇਹਨੂੰ ਕੁਛ ਕਿਹਾ ਹੀ ਨਹੀਂ।